ਸਾਹਮਣੇ ਦੇਖੂਗਾ ਵੀ ਤੁਸੀਂ ਕੀ ਕੀਤਾ। ਮੈਂ ਉਹਨੂੰ ਵੀ ਕਹਿੰਦਾ ਜਿਹੜੇ ਸਾਡੇ ਝੂਠ ਬੋਲ ਕੇ ਕਹੀ ਜਾਂਦੇ ਆ ਅਸੀਂ ਖਾਲਸਾ ਏਡ ਦੇ ਨਾਲ, ਸਾਨੂੰ ਦੇ ਦਿਓ, ਸਾਨੂੰ ਪਤਾ ਤੁਸੀਂ ਕੀ ਕਰ ਰਹੇ ਆ। ਜਿਹੜੇ ਥੋੜੇ ਬੰਦੇ ਪੰਜਾਬ 'ਚ, ਤੁਸੀਂ ਤਾਂ ਬਿਲਕੁਲ ਹੀ ਬੇੜਾ ਗਰਕਾਤਾ ਇੰਨਾ ਝੂਠ ਬੋਲ ਕੇ ਲੋਕਾਂ ਦੇ ਦਾਨ ਲੈਣ ਤੋਂ। ਇੰਨਾ ਨੀਵੇਂ ਬੰਦੇ ਹੋ ਗਏ, ਸਾਡਾ ਨਾਂ ਲੈ ਕੇ ਪੈਸੇ ਇਕੱਠੇ ਕਰੇ। ਅਸੀਂ ਨਹੀਂ ਕਿਸੇ ਦੇ ਨਾਂ ਦੇ, ਅਸੀਂ ਕਹਿੰਦੇ ਜਿਹੜਾ ਦੇਣਾ ਦੇ ਦਿਓ, ਪਰ ਜੇ ਸਾਨੂੰ ਕੋਈ ਜਿਹੜੇ ਭੈਣ ਭਰਾ ਤੁਸੀਂ ਆ, ਤੁਸੀਂ ਸਾਨੂੰ ਦਾਨ ਦੇ ਰਹੇ ਆ, ਸਾਡੀ ਪਰਸਨਲ ਜ਼ਿੰਮੇਵਾਰੀ ਆ, ਅਸੀਂ ਨਿਭਾਵਾਂਗੇ, ਅਸੀਂ ਤੁਹਾਨੂੰ ਦੱਸਾਂਗੇ। ਜੇ ਤੁਹਾਡਾ ਦਾਨ ਕਿਤੇ ਹੋਰ ਪਾਸੇ ਗਿਆ, ਤੁਸੀਂ ਉਹਨਾਂ ਨੂੰ ਪੁੱਛੋ ਜਾ ਕੇ, ਇੰਨੇ ਪੈਸੇ ਇਕੱਠੇ ਹੋਏ ਸੀਗੇ, ਆਪਣੀਆਂ ਬੈਂਕ ਸਟੇਟਮੈਂਟ ਦਿਖਾ ਲਓ, ਆਪਣੇ ਪੈਸੇ ਕਿੰਨੇ ਇਕੱਠੇ ਹੋਏ ਦਿਖਾ ਲਓ। ਕੋਈ ਜ਼ਿਆਦਾਤਰ ਹਰ ਹਰ ਚੱਲਦੀ ਆ। ਮੈਨੂੰ ਇਹ ਪਤਾ ਕਈ ਵਾਰੀ ਕਿੰਨੇ ਬੈਂਕਾਂ ਨੂੰ ਖੋਲ੍ਹ ਦਿੰਦੇ ਆ ਵੀ ਥਾਂ ਥਾਂ ਪੈਸੇ ਚੱਲ ਜਾਂਦੇ। ਪੈਸੇ ਜਿਹੜੀ ਨੀਤ ਮਾੜੀ ਹੁੰਦੀ ਨਾ, ਉਹ ਦੂਰੋਂ ਦਿਸ ਜਾਂਦੀ ਆ। ਜੇ ਤੁਸੀਂ ਦਿਲੋਂ ਖੁੱਲ੍ਹੋ ਕਰੋ, ਖੁੱਲ੍ਹੇ ਸੇਵਾ ਕਰੋ। ਹੁਣ ਕਹਿ ਲਓ ਭਈ ਮੈਂ ਅੱਜ ਤੁਹਾਨੂੰ ਟੋਟਲ ਦੇਣਾ ਸੀਗਾ, ਅੱਜ ਇੱਥੇ ਵੱਜ ਗਏ ਆ 3:30, 4 ਵੱਜਣ ਲੱਗੇ ਆ। ਮੈਂ ਹੁਣ ਗੱਲ ਕਰੂੰਗਾ ਰਾਤ ਨੂੰ, ਕੱਲ੍ਹ ਤੱਕ ਦੇ ਪਾਸ ਪਾਸ ਤੁਹਾਨੂੰ ਜ਼ਰੂਰ ਦੇਵਾਂਗੇ ਸਾਡੇ ਦੁਨੀਆ 'ਚ ਕਿੰਨੇ ਇਕੱਠੇ ਹੋਏ ਆ, ਕਿਉਂਕਿ ਪੰਜਾਬ ਨੂੰ ਕਰੋੜਾਂ ਤੋਂ ਕਰੋੜਾਂ ਤੋਂ ਕਰੋੜਾਂ ਤੋਂ ਕਰੋੜਾਂ ਚਾਹੀਦੇ ਪੈਸੇ ਇਸ ਵੇਲੇ ਉਹਨਾਂ ਨੂੰ ਖੜੇ ਕਰਨ ਨੂੰ। ਜਿਹੜੇ ਪੈਸੇ ਇਕੱਠੇ ਕਰਨੇ ਸਾਰੇ ਸੌਖੇ ਆ। ਸੋ ਤੁਹਾਡਾ ਬਹੁਤ ਧੰਨਵਾਦ। ਮੈਂ ਮੁੜ ਕੇ ਫੇਰ ਰਿਪੀਟ ਕਰਦਾ, ਜੇ ਸਾਡੇ ਭੈਣ ਭਰਾ ਬਿਜ਼ਨਸਮੈਨ ਆ, ਜਿਹੜੇ ਬਿਜ਼ਨਸਮੈਨ ਆ, ਜੇ ਤੁਸੀਂ ਖਾਲਸਾ ਏਡ ਨੂੰ ਜਾਂ ਪੰਜਾਬ ਨੂੰ ਕੋਈ ਦਾਨ ਦੇਣਾ ਚਾਹੁੰਦੇ ਆ, ਤੁਸੀਂ ਦਾਨ ਸਾਡੇ ਜਿਹੜੇ 10, 5 ਕਰੋੜ ਜਿਹੜੇ ਖਰਚੇ, ਤੁਸੀਂ ਚਿੱਠੀ ਲਿਖ ਕੇ ਦੇ ਦਿਓ ਵੀ ਇਸ ਸਾਲ ਦੇ ਵਿੱਚ ਅਸੀਂ ਤੁਹਾਨੂੰ 5 ਲੱਖ, 10 ਲੱਖ, 5 ਕਰੋੜ ਜਿੰਨਾ ਦੇਣਾ ਦਵਾਂਗੇ, ਉਹ ਤੁਹਾਨੂੰ ਅਸੀਂ, ਤੁਸੀਂ ਖਰੀਦ ਕੇ ਸਾਨੂੰ ਸਮਾਨ ਦਿਓ, ਤੁਹਾਨੂੰ ਅਸੀਂ ਲਿਸਟਾਂ ਦੇਵਾਂਗੇ ਵੀ ਆਹ ਪਿੰਡ 'ਚ ਆਹ ਚਾਹੀਦਾ, ਆਹ ਡਿਸਟ੍ਰਿਕਟ 'ਚ ਆਹ ਚਾਹੀਦਾ। ਆਪਣੇ ਬੰਦੇ ਭੇਜੋ ਸਮਾਨ ਲੈ ਕੇ ਵੰਡਣ ਲਈ, ਮੱਝਾਂ ਹੋਣ ਜਮਾੜੀ, ਕਿਉਂਕਿ ਅੱਜ ਕੰਮ ਨਹੀਂ ਮੁੱਕਣਾ, ਨਾ ਇਹ ਕੰਮ ਕੱਲ੍ਹ ਨੂੰ, ਨਾ ਪਰਸੋਂ ਨੂੰ, ਅਗਲੇ ਹਫ਼ਤੇ, ਅਗਲੇ ਮਹੀਨੇ, ਇਹ ਕੰਮ ਚੱਲੀ ਜਾਣਾ। ਰੇਸ ਨਹੀਂ ਗੀ ਇਹ, ਸਬਰ ਦੀ ਗੱਲ ਆ। ਦੇਖ ਕੇ ਸਾਰਾ ਦੇਖਣ ਆਲੇ ਦੁਆਲੇ ਕੌਣ ਪੈਸੇ ਮੰਗਦਾ, ਕੀ ਲੋੜ ਆ, ਕਿੱਥੇ ਜਥੇਬੰਦੀਆਂ ਖੜੀਆਂ, ਕਿੱਥੇ ਅਸੀਂ ਜਿਹੜੇ ਯੂਥ ਗਰੁੱਪ ਪੰਜਾਬ ਦੇ ਬਹੁਤ ਬਹੁਤ ਵਧੀਆ ਸੇਵਾ ਗਰੁੱਪ, ਕਿੱਦਾਂ ਉਹਨਾਂ ਇਕੱਠੇ ਸੇਵਾ ਕਰ ਸਕਦੇ। ਜਿਨ੍ਹਾਂ ਦੇ ਸਾਡੇ ਵੀ, ਮੈਂ ਵੀ ਕਹਿੰਦਾ ਆਪਣੇ ਜਥੇਬੰਦੀ ਵਾਲਿਆਂ ਨੂੰ ਕਹਿੰਦਾ, ਸਾਰਿਆਂ ਨੂੰ ਕਹਿੰਦਾ, ਜੇ ਤੁਹਾਡੇ ਵੇਅਰ ਹਾਊਸ ਆ ਖੋਲੇ ਪੰਜਾਬ ਦੇ, ਉਹ ਖਾਲੀ ਕਰ ਦਿਓ। ਤੁਹਾਨੂੰ ਲੋਕਾਂ ਨੇ ਦਿੱਤਾ ਸਮਾਨ ਵੰਡਣ ਨੂੰ ਮੋਹਰੇ, ਵੱਡੇ ਵੱਡੇ ਗੋਡਾਊਨ ਵੇਅਰ ਹਾਊਸ ਬਣਾਉਣ ਨੂੰ ਨਹੀਂ। ਮੇਰੀ ਟੀਮ ਨੂੰ ਇਹ ਮੈਸੇਜ ਆ, ਟਰੱਕ ਭਰ ਭਰ ਕੇ ਪਿੰਡ ਪਹੁੰਚ ਜਾਓ, ਜੇ ਕੋਈ ਖਾਣਾ ਪੀਣਾ ਦਿੱਤਾ, ਖਾਣਾ ਖਰਾਬ ਨਾ ਹੋਵੇ। ਇਹਦੇ ਵਿੱਚ ਇਹ ਨਹੀਂ ਭਈ ਤੇਰਾ ਮੇਰਾ ਕੁਛ ਨਹੀਂ ਇਹਦੇ ਵਿੱਚ। ਸੋ ਸਾਡੀ ਜਿਹੜਾ ਦਾਨ ਤੁਸੀਂ ਸਾਨੂੰ ਦਿੰਦੇ, ਸਾਡੀ ਜ਼ਿੰਮੇਵਾਰੀ ਆ, ਅਸੀਂ ਨਿਭਾਵਾਂਗੇ। ਜੇ ਤੁਸੀਂ ਕਿਸੇ ਹੋਰ ਜਥੇਬੰਦੀ ਨੂੰ ਪੁੱਛਦੇ ਆ, ਤੁਸੀਂ ਉਹਨੂੰ ਜਾ ਕੇ ਪੁੱਛੋ। ਸਾਨੂੰ ਇਹ ਪਤਾ ਬਹੁਤ ਜਥੇਬੰਦੀਆਂ ਚੰਗਾ ਕੰਮ ਵੀ ਕਰਦੀਆਂ, ਸਾਨੂੰ ਮਿਲੀਆਂ, ਸਾਡੀਆਂ ਕੱਲ੍ਹ ਪਰਸੋਂ ਮੀਟਿੰਗ ਵੀ ਉਹਨਾਂ ਹੋਈਆਂ।
ਤੇ ਅਸੀਂ ਉਹਦੀ ਗੱਲ ਵੀ ਕਰਾਂਗੇ, ਕਿਉਂਕਿ ਅਸੀਂ ਕਹਿੰਦੇ ਇੱਕ ਪੂਲ ਬਣਾਈਏ। ਸੋ ਤੁਹਾਡਾ ਬਹੁਤ ਧੰਨਵਾਦ, ਸਪੋਰਟ ਕਰੀ ਜਾਓ, ਪਿਆਰ ਦੇਈ ਜਾਓ। ਜੋ ਕੁਛ ਅਸੀਂ ਕਰਦਾ ਕਰਾਂਗੇ, ਪਰ ਜਿੱਦਾਂ ਮੈਂ ਕਿਹਾ ਇਹ ਅੱਜ ਦੀ ਗੱਲ ਨਹੀਂ ਗੀ, ਨਾ ਕੱਲ੍ਹ ਦੀ, ਇਹ ਕੰਮ ਚੱਲਣਾ ਲੌਂਗ ਟਰਮ ਤੇ। ਸੋ ਤੁਹਾਡਾ ਬਹੁਤ ਧੰਨਵਾਦ, ਆਪਣਾ ਖਿਆਲ ਰੱਖੋ। ਜਿਹੜੇ ਇਸ ਵੇਲੇ ਸਾਡਾ ਨਾਂ ਲੈ ਕੇ ਝੂਠ ਬੋਲ ਕੇ ਸਾਡੇ ਨਾਂ ਤੇ ਪੈਸੇ ਕਮਾਏ, ਰੱਬ ਉਹਨੂੰ ਵੀ ਬਖਸ਼ੇ, ਕਿਉਂਕਿ ਅਸੀਂ ਕਹਿੰਦੇ ਅਰਦਾਸ ਕਰੋ ਇੱਦਾਂ ਦੇ ਆਤਮਾ ਲਈ ਜਿਹੜੇ ਪਈ ਝੂਠ ਬੋਲਦੇ, ਘੜੀ ਘੜੀ ਝੂਠ ਬੋਲਦੇ ਦੋ ਪੈਸੇ ਲਈ, ਬੰਦੇ ਕਿੰਨੇ ਡਿੱਗ ਪੈਂਦੇ ਆ। ਅਸੀਂ ਤੁਹਾਡੇ ਨਾਲ ਖੜ੍ਹੇ, ਗਲਤੀਆਂ ਜੋ ਹੋਈਆਂ, ਗਲਤੀਆਂ ਹੋਣੀਆਂ ਵੀ ਆ, ਕਿਉਂਕਿ ਅਸੀਂ ਪਰਫੈਕਟ ਕੋਈ ਨਹੀਂ ਗੇ, ਪਰ ਜੇ ਅਸੀਂ ਜਾਣ ਬੁੱਝ ਕੇ ਕੋਈ ਇੱਦਾਂ ਕਰਦੇ ਫਿਰ ਸਾਡੀ ਗਲਤੀ ਆ। ਹਰ ਇੱਕ ਪਿੰਡ ਜਿੱਥੇ ਵੀ ਖਾਲਸਾ ਦੀ ਲੋੜ ਹੋਵੇ ਅਸੀਂ ਖੜ੍ਹੇ ਹੋਵਾਂਗੇ, ਅਸੀਂ ਸਾਰੀ ਕਾਰਵਾਈ ਕਰਾਂਗੇ। ਪਰ ਇਸ ਇੱਕ ਨਿੱਕੀ ਜਥੇਬੰਦੀ ਆ, ਇੰਨੀ ਹੈਗੀ ਵੱਡੀ ਸਿੱਖਾਂ ਦੀ, ਪਰ ਗਲੋਬਲ ਲੈਵਲ 'ਤੇ ਇੰਨੀ ਵੱਡੀ ਨਹੀਂ, ਪਰ ਸਾਨੂੰ ਸਾਰਿਆਂ ਦਾ ਸਾਥ ਚਾਹੀਦਾ। ਸੋ ਮੁੜ ਕੇ ਮੈਂ ਇਹ ਵੀਡੀਓ ਪਾਊਂਗਾ, ਤੁਸੀਂ ਇਹ ਵੀਡੀਓ ਪਲੀਜ਼ ਸ਼ੇਅਰ ਕਰੋ, ਟੈਗ ਕਰੋ ਲੋਕਾਂ ਨੂੰ, ਸਪੈਸ਼ਲੀ ਬਿਜ਼ਨਸ ਪੀਪਲ, ਜਿਹੜੇ ਬਿਜ਼ਨਸ ਸਾਡੇ ਇੰਡੀਆ ਵਿੱਚ, ਪੰਜਾਬ ਵਿੱਚ ਹੜ੍ਹਾਂ ਨੂੰ ਪੈਸੇ, ਸਾਡੇ ਬਹੁਤ ਸੁਪਰਸਟਾਰ ਆਏ ਆ, ਉਹਨੇ ਪੈਸੇ ਇੱਕਦਮ ਸਿੱਟ ਤੇ 20 ਲੱਖ, 30 ਲੱਖ, 5 ਕਰੋੜ, 6 ਕਰੋੜ, ਤਾਂ ਮਗਰੋਂ ਦੇਖਣਾ ਵੀ ਜਾ ਕਿੱਥੇ ਰਹੇ ਆ। ਕੰਮ ਤਾਂ ਉਹ ਹੋਣਾ, ਤੁਸੀਂ ਜੇ ਤੁਸੀਂ ਟੈਗ ਕਰ ਦਿਓ ਜਿਹੜੇ ਸਟਾਰ ਨੇ ਦਿੱਤੇ ਪੈਸੇ, ਉਹਨੂੰ ਤੁਸੀਂ ਕਹੋ ਵੀ ਜੇ ਕਿਸੇ ਵੀ ਸੁਪਰਸਟਾਰ ਨੇ, ਕਿਸੇ ਵੀ ਬਿਜ਼ਨਸ ਨੇ ਪੈਸੇ ਦੇਣੇ ਆ, ਤੁਸੀਂ ਸਾਡੇ ਨਾਲ ਇੱਦਾਂ ਕੰਮ ਕਰੋ ਵੀ ਤੁਸੀਂ ਹਰ ਮਹੀਨੇ ਤੁਹਾਨੂੰ ਅਸੀਂ ਇਨਵੋਇਸਾਂ ਦੇ ਸਕਦੇ, ਤੁਸੀਂ ਆਪੇ ਹੀ ਜਾਂ ਇਨਵੋਇਸਾਂ ਦੇ ਦਿਓ, ਜਾਂ ਤੁਸੀਂ ਕਹਿ ਦਿਓ ਵੀ ਸਾਨੂੰ ਦੱਸੋ ਕੀ ਚਾਹੀਦਾ, ਨੈਕਸਟ ਇੱਕ ਸਾਲ ਦੇ ਵਿੱਚ ਸਾਨੂੰ ਲਿਖ ਕੇ ਦੇ ਦਿਓ ਕਿੰਨਾ ਦੇਣਾ, ਅਸੀਂ ਤੁਹਾਨੂੰ ਉਹ ਭੇਜੀ ਜਾਵਾਂਗੇ ਸਮਾਨ ਦੀ ਲਿਸਟ। ਤੁਸੀਂ ਸਾਡੇ ਨਾਲ ਰਲ ਮਿਲ ਕੇ ਪਿੰਡਾਂ 'ਚ ਆਓ, ਆਪਣੇ ਹੱਥੀਂ ਦੇਵੋ। ਸਾਡੇ ਬੈਂਕ ਅਕਾਊਂਟ ਜਮ੍ਹਾਂ ਕਰਨ ਦੀ ਲੋੜ ਨਹੀਂ ਉਸ ਵੇਲੇ। ਜਿਹੜੇ ਸਾਡੇ ਬਿਜ਼ਨਸ ਭੈਣ ਭਰਾ ਤੇ ਜਿਹੜੇ ਸਾਡੇ ਸੁਪਰਸਟਾਰ ਆ, ਬਿਜ਼ਨਸਮੈਨ ਆ, ਤੁਸੀਂ ਆਪਣੇ ਆਪ ਨੂੰ ਬਚਾ ਕੇ ਰੱਖੋ, ਕਿਉਂਕਿ ਬਹੁਤ ਤਰ੍ਹਾਂ ਦੇ ਜਿੱਦਾਂ ਪੈਸਾ ਦਿਸਦਾ, ਕੋਈ ਕੋਈ ਪੈਸੇ ਤੋਂ ਬਚਦਾ, ਪੈਸੇ ਤੇ ਡੁੱਲ ਕੇ ਬੰਦੇ ਇੰਨੇ ਬੇਈਮਾਨ ਹੋ ਜਾਂਦੇ ਆ। ਇਹ ਪੈਸੇ ਦੀ ਬਹੁਤ ਵੱਡੀ ਮਾੜੀ ਗੱਲ ਆ। ਪੈਸੇ ਦੇ ਵਿੱਚ ਤੁਸੀਂ ਆਪਣਾ ਲੈਵਲ ਰੱਖਣਾ, ਤੁਸੀਂ ਆਪਣੇ ਤਰ੍ਹਾਂ ਤੋਂ ਜਿੱਦਾਂ ਪੈਸੇ ਤੋਂ ਦੂਰ ਰਹਿਣਾ, ਜਿਹੜਾ ਭਈ ਜਿਹੜੀ ਕਹਿ ਲਓ ਭਈ ਜਿੱਦਾਂ ਇੱਕ ਕੁਰਸੀ ਹੁੰਦੀ, ਇੱਕ ਪੈਸਾ ਹੁੰਦਾ, ਉਹਨਾਂ ਬੰਦਾ ਬਿਲਕੁਲ ਹਿੱਲ ਜਾਂਦਾ। ਸੋ ਜਿਹੜਾ ਦੇਖਿਆ ਨਹੀਂ, ਤੁਸੀਂ ਬਚ ਕੇ ਰਹੋ। ਜਿਹੜੀਆਂ ਜਥੇਬੰਦੀਆਂ ਕੋਈ ਐਕਸਪੀਰੀਅੰਸ ਨਹੀਂ ਗਾ, ਕੋਈ ਕੰਮ ਨਹੀਂ ਕੀਤਾ, ਉਹਨੂੰ ਪੁੱਛੋ ਵੀ ਤੁਹਾਡਾ ਕੀ ਪਲਾਨ ਆ। ਜੇ ਕੋਈ ਨਵੀਂ ਜਥੇਬੰਦੀਆਂ ਪੰਜਾਬ ਦੇ ਸਪੈਸ਼ਲੀ ਨਿੱਕੇ ਨਿੱਕੇ ਪਿੰਡਾਂ ਵਿੱਚ ਸੇਵਾਦਾਰ ਦੀ ਸੇਵਾ ਕਰਦੀਆਂ, ਸਾਨੂੰ ਪੁੱਛੋ, ਅਸੀਂ ਤੁਹਾਡਾ ਸਾਥ ਦੇਵਾਂਗੇ। ਪਰ ਪੈਸੇ ਬਚ ਕੇ ਅਸੀਂ ਮਾੜੇ ਬਚ ਕੇ ਰਹੀਏ, ਕਿਉਂਕਿ ਪੈਸੇ ਵਿੱਚ ਮੈਂ ਦੇਖਦਾ ਬਹੁਤ ਕੁਝ ਦੇਖਿਆ ਪਿਛਲੇ ਹਫ਼ਤੇ ਵਿੱਚ, ਅਸੀਂ ਚੁੱਪ ਕਰਕੇ ਦੇਖੀ ਜਾਂਦੇ ਹਾਂ, ਪਰ ਕੰਮ ਥੋੜ੍ਹਾ ਜਿਹਾ ਖਰਾਬ ਹੋ ਗਿਆ, ਕਿਉਂਕਿ ਅਸੀਂ ਸੋਚਦੇ ਨਹੀਂ ਗੇ ਭਈ ਅਸੀਂ ਸਾਰੇ ਆਈ ਜਾਂਦੇ, ਕੋਈ 5000 ਟਰੈਕਟਰ, ਕੋਈ 1000 ਟਰੈਕਟਰ, ਕੋਈ ਇਹ ਉਹ ਤੁਸੀਂ ਦੇ ਰਹੇ, ਠੀਕ ਹੈ, ਚੜ੍ਹਦੀ ਕਲਾ, ਉਹ ਜਾਣੇ ਕਿੱਥੇ? ਤੁਸੀਂ ਪਲਾਨ ਦੇਖਿਆ? ਤੁਸੀਂ ਪਿੰਡਾਂ ਦੀ ਲਿਸਟ ਦੇਖੀ ਆ? ਤੁਸੀਂ ਉਹ ਬਣ ਨਹੀਂ ਸਕਦੀ ਉਸ ਵੇਲੇ, ਤਾਂ ਪਾਣੀ ਖੜਾ।
ਉਹ ਦਿਓ, ਜ਼ਰੂਰ ਦੇਵੋ, ਪਰ ਸੋਚ ਕੇ, ਬਿਲਕੁਲ ਸੋਚ ਕੇ। ਜਥੇਬੰਦੀ ਨੂੰ ਪੁੱਛੋ ਤੁਸੀਂ ਕਿੱਥੇ ਦੇਣਾ, ਸਾਨੂੰ ਦੱਸੋ। ਸਾਡੇ ਮੈਨੇਜਰ, ਸਾਡੇ ਬੰਦੇ ਤੁਹਾਡੇ ਨਾਲ ਜਾਓਗੇ, ਅਸੀਂ ਆਪ ਜਾਵਾਂਗੇ ਦੇਣ। ਸੋ ਬਹੁਤ ਧੰਨਵਾਦ। ਇਹ ਪੋਸਟ ਮੈਂ ਕਰਨ ਲੱਗਾ ਆਪਣੀ ਹੁਣ ਪੋਸਟ ਸ਼ੇਅਰ ਵੀ ਕਰਿਓ।